ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shiromani Akali Dal ਦੀ ਮੈਂਬਰਸ਼ਿਪ ਮੁਹਿੰਮ ਪੂਰੇ ਉਤਸ਼ਾਹ ਦੇ ਨਾਲ ਚੱਲ ਰਹੀ ਹੈ, ਪਰ ਕੁਝ ਸੱਜਣ ਕਹਿੰਦੇ ਤਾਂ ਆਪਣੇ ਆਪ ਨੂੰ ਅਕਾਲੀ ਨੇ, ਪਰ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਨੂੰ ਤਾਰ ਪੀੜ ਕਰਨ ਦੇ ਵਾਲੇ ਬਿਆਨ ਦੇ ਰਹੇ ਨੇ। ਮੈਂ ਨਾਂ ਲੈ ਕੇ ਕਹਾਂ, ਗੁਰਪ੍ਰਤਾਪ ਸਿੰਘ ਵਡਾਲਾ ਜੀ, ਤੁਹਾਡਾ ਬਿਆਨ ਆਉਂਦਾ ਕਿ ਤੁਸੀਂ ਕਹਿੰਦੇ ਹੋ ਕਿ ਇਹ ਭਰਤੀ ਰੱਦ ਕਰਨੀ ਪਵੇਗੀ, ਰੱਦ ਕਰਨੀ ਚਾਹੀਦੀ ਆ, ਇਹ ਬੋਗਸ ਹੋਈ ਆ। ਵਡਾਲਾ ਸਾਹਿਬ, ਮੇਰੇ ਇਹ ਗੱਲ ਦਾ ਜਵਾਬ ਦਿਓ। ਤੁਸੀਂ ਕਹਿੰਦੇ ਹੋ ਕਿ ਬੋਗਸ ਭਰਤੀ ਆ, ਮਾੜੀ ਇਹਦੀ ਪਰਿਭਾਸ਼ਾ ਪਰਿਭਾਸ਼ਾ ਜਿਹੜੀ ਆ ਸਾਨੂੰ ਉਹ ਦੱਸਣ ਦੀ ਖੇਚਲਾ ਕਰੋਗੇ ਕਿ ਇਹ ਬੋਗਸ ਕਿਵੇਂ ਹੋਗੀ? ਹਰੇਕ ਪਾਰਟੀ ਦਾ ਭਰਤੀ ਵਰਕਰ ਕਰਦਾ ਹੁੰਦਾ, ਭਾਵੇਂ ਜ਼ਿਲ੍ਹੇ ਲੈਵਲ ਦੀ ਲੀਡਰਸ਼ਿਪ ਹੋਵੇ, ਭਾਵੇਂ ਬਲਾਕ ਲੈਵਲ ਦੀ, ਭਾਵੇਂ ਹਲਕੇ ਲੈਵਲ ਦੀ, ਭਾਵੇਂ ਸਰਕਲ ਲੈਵਲ ਦੀ, ਭਾਵੇਂ ਪਿੰਡ ਪਿੰਡ ਲੈਵਲ ਤੇ, ਬੂਥ ਲੈਵਲ ਤੇ ਲੜਾਈ ਲੜਨ ਵਾਲਾ ਵਰਕਰ ਆ ਜਿਹੜਾ ਮਾੜੇ ਚੰਗੇ ਸਮੇਂ ਵਿੱਚ ਖੜ੍ਹ ਕੇ ਪਾਰਟੀ ਲਈ ਲੜਾਈ ਲੜਦਾ, ਉਹ ਭਰਤੀ ਕਰ ਰਿਹਾ। ਕੀ ਅੱਜ ਜਿਹੜੇ ਪਿੰਡ ਪਿੰਡ ਲੈਵਲ ਤੇ ਅਕਾਲੀ ਦਲ ਦੇ ਵਰਕਰ ਬੈਠੇ ਨੇ, ਤੁਸੀਂ ਉਹਨਾਂ ਨੂੰ ਬੋਗਸ ਕਹਿੰਦੇ ਹੋ? ਕੀ ਜਿਹੜੇ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਹਲਕਾ ਲੈਵਲ ਤੇ ਲੀਡਰਸ਼ਿਪ ਭਰਤੀ ਕਰ ਰਹੀ ਹੈ, ਪੂਰੇ ਉਤਸ਼ਾਹ ਦੇ ਨਾਲ ਪਿੰਡ ਪਿੰਡ ਜਾ ਰਹੀ ਹੈ, ਕੀ ਤੁਸੀਂ ਉਹਨੂੰ ਬੋਗਸ ਕਹਿੰਦੇ ਹੋ? ਕੀ ਤੁਹਾਡੇ ਕਹਿਣ ਨਾਲ ਬਾਕੀ ਸਾਰਾ ਅਕਾਲੀ ਦਲ ਬੋਗਸ ਹੋ ਗਿਆ, ਸਿਰਫ ਤੁਸੀਂ ਅਕਾਲੀ ਦਲ ਅਕਾਲੀ ਦਲ ਦੀ ਸੋਚ ਵਾਲੇ ਰਹਿ ਗਏ, ਬਾਕੀ ਇਹ ਸਾਰਾ Punjab ਜੋ ਪਿੰਡ ਪਿੰਡ ਗੱਡੀਆਂ ਚੱਕੀ ਫਿਰਦਾ, ਪਿੰਡ ਲੈਵਲ ਤੇ ਬੈਠ ਕੇ ਸੱਥਾਂ ਦੇ ਵਿੱਚ ਬੈਠ ਕੇ ਭਰਤੀ ਕਰ ਰਹੇ ਹੋ, ਸਾਰਾ ਬੋਗਸ ਹੋ ਗਿਆ? ਸਿਰਫ ਤੁਹਾਡੀ ਤੁਹਾਡੇ ਕਹਿਣ ਨਾਲ ਤੁਸੀਂ ਅਕਾਲੀ ਦਲ ਦੇ ਸੋਚ ਵਾਲੇ ਹੋ ਗਏ? ਮੈਨੂੰ ਪਰਿਭਾਸ਼ਾ ਵੀ ਦੱਸੋ ਕਿ ਭਰਤੀ ਕੌਣ ਕਰੇਗਾ? ਕੀ ਕਾਂਗਰਸ ਕਰੇਗੀ ਅਕਾਲੀ ਦਲ ਦੀ ਭਰਤੀ, ਤੁਸੀਂ ਉਹਨੂੰ ਸਹੀ ਕਲੀਨ ਚਿੱਟ ਦਵੋਗੇ? ਕੀ ਬੀਜੇਪੀ ਕਰੇਗੀ, ਕੀ Aam Aadmi Party ਕੀ ਜਾਂ ਕੋਈ ਹੋਰ ਪਾਰਟੀ ਦੇ ਵਰਕਰ ਕਰੇਗਾ, ਉਹਨੂੰ ਤੁਸੀਂ ਸਹੀ ਭਰਤੀ ਕਰੋਗੇ? ਪਾਰਟੀ ਦਾ ਵਰਕਰ ਪਾਰਟੀ ਦੀ ਮੈਂਬਰਸ਼ਿਪ ਦੀ ਭਰਤੀ ਕਰ ਰਿਹਾ ਤੇ ਉਹ ਬੋਗਸ ਕਿਵੇਂ ਹੋ ਗਿਆ? ਤੁਸੀਂ ਨਿਗਰਾਨੀ ਕਰ ਸਕਦੇ ਹੋ, ਨਿਗਰਾਨੀ ਕਰੋ, ਚੈੱਕ ਕਰੋ ਕਿ ਭਾਈ ਕਿਹੜੇ ਪਿੰਡ ਦੇ ਵਿੱਚ ਭਰਤੀ ਕਰੀ ਗਈ ਹੈ, ਕਿਹੜੀ ਨਹੀਂ ਕਰੀ ਗਈ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿੱਥੇ ਨਹੀਂ ਭਰਤੀ ਹੋ ਰਹੀ ਉੱਥੇ ਵੀ ਕਹੋ ਕਿ ਉੱਥੇ ਜਾ ਕੇ ਭਰਤੀ ਕਰਨੀ ਚਾਹੀਦੀ ਹੈ ਆਪਾਂ ਨੂੰ, ਉੱਥੇ ਭਰਤੀ ਘੱਟ ਹੋ ਰਹੀ ਹੈ। ਪਰ ਆਪਾਂ ਭਰਤੀ ਨੂੰ ਤਾੜਪੀੜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬੜਾ ਮੰਦਭਾਗਾ, ਸ਼ਰਮਨਾਕ ਤੁਹਾਡਾ ਇਹ ਬਿਆਨ ਹੈ। ਮੈਂ ਸਮਝਦਾ ਇਹਦੇ ਨਾਲ ਤੁਸੀਂ ਪਾਰਟੀ ਦੇ ਅਕਾਲੀ ਦਲ ਅਕਾਲੀ ਦਲ ਦੇ ਹਰੇਕ ਵਰਕਰ ਦੀ ਮੈਂ ਸਮਝਦਾ ਕਿ ਤੁਸੀਂ ਜਿਹੜੀ ਇਹਦੇ ਨਾਲ ਤੋਹੀਨ ਕੀਤੀ ਆ, ਤੁਹਾਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਆ ਕਿ ਜਿਹੜਾ ਤੁਸੀਂ ਪਾਰਟੀ ਦੇ ਕੈਡਰ ਨੂੰ, ਪਾਰਟੀ ਦੇ ਵਰਕਰਾਂ ਨੂੰ ਅੱਜ ਇਹੋ ਜਿਹੇ ਸਮੇਂ ਦੇ ਵਿੱਚ ਝੰਡਾ ਲਾ ਕੇ, ਅਕਾਲੀ ਦਲ ਦੇ ਤੱਕੜੀ ਦਾ ਝੰਡਾ ਲਾ ਕੇ ਜਿਹੜੇ ਭਰਤੀ ਕਰ ਰਹੇ ਨੇ, ਉਹਨਾਂ ਨੂੰ ਬੋਗਸ ਕਹਿ ਕੇ ਤੁਸੀਂ ਮੈਂ ਸਮਝਦਾ ਕਿ ਬੜੀ ਵੱਡੀ ਜਿਹੜੀ ਆ ਉਹਨਾਂ ਦੀ ਤੋਹੀਨ ਕੀਤੀ ਹੈ, ਉਹਦੇ ਲਈ ਮਾਫੀ ਮੰਗੋ ਅਤੇ ਇਹ ਅਕਾਲੀ ਦਲ ਦੀ ਭਰਤੀ ਨੂੰ ਚੜ੍ਹਦੀ ਕਲਾ ਵੱਲ ਜਾਣ ਜਾਣ ਵਾਲੇ ਬਿਆਨ ਦਿਓ, ਇਹਨੂੰ ਤਾਰ ਪੀਣ ਦੀ ਕੋਸ਼ਿਸ਼ ਨਾ ਕਰੋ। ਪਰ ਤੁਹਾਡੇ ਕਹਿਣ ਨਾਲ ਕੁਝ ਨਹੀਂ ਹੋਣਾ। ਮੈਂ ਸਮਝਦਾ ਕਿ ਬੜਾ ਸਾਨੂੰ ਦੁੱਖ ਲੱਗਿਆ, ਇਹ ਤੁਹਾਡੇ ਵਰਗੇ ਲੀਡਰ ਬਿਆਨ ਦੇਣ ਤਾਂ ਮੈਂ ਸਮਝਦਾ ਕਿ ਪਤਾ ਨਹੀਂ ਤੁਹਾਡੀਆਂ ਕਿਹੜੀਆਂ ਸ਼ਕਤੀਆਂ ਜਾਂ ਕਿਹੜੀਆਂ ਤਾਕਤਾਂ ਜਾਂ ਕਿਹੜੀਆਂ ਗੱਲਾਂ ਤੇ ਤੁਸੀਂ ਇਹੋ ਜਿਹੇ ਬਿਆਨ ਦੇ ਰਹੇ ਆ, ਇਹ ਤਾਂ ਪ੍ਰਮਾਤਮਾ ਜਾਣੇ। Shiromani Akali Dal ਦੀ ਭਰਤੀ ਮੁਹਿੰਮ ਉਤਸ਼ਾਹ ਨਾਲ ਚੱਲ ਰਹੀ ਹੈ ਤੇ ਹਰ ਵਰਗ ਨੂੰ ਇਹਦੇ ਨਾਲ ਜੁੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।